ਹੈਗਾ ਮੇਨ ਆ ਮੇਨ ਚੌਂਕ ਹੈਗਾ ਵਾ ਸ਼ਹੀਦਾਂ ਸਾਹਿਬ ਦਾ ਇੰਡੀਆ ਗੇਟ। ਸੰਗਤਾਂ ਚਾਹ ਛਕ ਰਹੀਆਂ। ਹਾਂਜੀ ਠੇਕੇਦਾਰ ਸਾਹਿਬ, ਚਾਹ ਦਾ ਪ੍ਰਸ਼ਾਦ। ਸਤਿ ਸ਼੍ਰੀ ਅਕਾਲ ਕਹਿ ਰਹੇ ਤੂੰ ਕਿਆ? ਸਿੱਖ ਕੌਮ ਆ ਖਾਲਸਾ, ਇਹ ਦੁਨੀਆ। ਸੰਗਤਾਂ ਦਾ ਇਕੱਠ ਕਿੰਨਾ ਵਾ। ਸਾਰਿਆਂ ਨੂੰ ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya ਇੱਕੀ। ਲੋ ਜੀ, ਫਾਈਨਲੀ ਅੱਜ ਸਾਡੇ ਸਾਰੇ ਭਰਾ ਨੇ ਫੋਨ ਕਰਾ ਰਿਹਾ, ਠੀਕ ਆ। ਸੋ ਆਪਾਂ ਨਿਕਲਣ ਲੱਗੇ ਆ। ਸੋ ਤੁਹਾਨੂੰ ਪਤਾ ਬਟਾਲੇ ਤੋਂ ਅੰਮ੍ਰਿਤਸਰ ਦੀ ਦੂਰੀ ਲਗਭਗ ਚਾਲੀ ਕਿਲੋਮੀਟਰ ਆ। ਸੋ ਅੱਜ ਤੁਹਾਨੂੰ ਭਰਾ ਦੇ ਨਾਂ ਦੀ ਇੰਟਰੋਡਕਸ਼ਨ ਕਰਾਉਂਦੇ ਆ। ਸੋ ਭਰਾ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਲਵ ਲਵਲੀ ਭਾਈ। ਸੋ ਦੱਸੋ ਕੁਛ।
ਸਤਿ ਸ਼੍ਰੀ ਅਕਾਲ ਭਾਜੀ। ਅਸੀਂ ਵੀ ਅੱਜ ਵੀਰ ਨਾਲ ਚੱਲੇ ਆ। ਵੀਰ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਸ਼ਹੀਦਾਂ ਸਾਹਿਬ ਲੈ ਕੇ ਚੱਲੇ ਸਾਨੂੰ ਦਰਸ਼ਨ ਕਰਾਉਣ ਚੱਲੇ ਆ ਵੀਰ।
ਹਾਂ, ਸੋ ਬਾਕੀ ਆ ਵੀ ਇੱਕ ਨਵਾਂ ਵੀਰ ਆ। ਭਾਈ, ਕੀ ਨਾਂ ਤੁਹਾਡਾ?
ਪਾਰਸ ਮਾਰ।
ਪਾਰਸ ਭਾਈ, ਜੱਗੀ ਭਾਜੀ ਤੇ ਕਵਲ ਭਾਜੀ। ਸੋ ਭਾਈ ਦਾ
ਭਾਈ ਦਾ ਚੈਨਲ ਸਬਸਕ੍ਰਾਈਬ ਕਰ ਦਿਓ।
ਸੋ ਚਲੋ ਜੀ, ਪਾਨੇ ਆ ਚਾਲੇ। ਸੋ ਲਾਲੀ ਸ਼ਾਹੀ ਸਾਡੇ ਸਟੀਅਰਿੰਗ ਸੰਭਾਲਣਗੇ, ਬਾਕੀ ਵੀਰ ਬੈਠਣਗੇ। ਲਾਲੀ ਭਾਈ ਆਓ ਪਹਿਲਾਂ, ਸਭ ਤੋਂ ਪਹਿਲਾਂ ਬੈਠੋ। ਲੋ ਜੀ, ਲਾਲੀ ਭਾਈ ਸਾਡੇ ਬਹਿ ਚੁੱਕੇ ਨੇ, ਬਾਕੀ ਵੀ ਭਾਈ ਵੀ ਬਹਿਣ ਲੱਗੇ ਆ, ਠੀਕ ਹੈ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਚਲੋ ਚਲੋ ਲਾਲੀ ਦੀਪ ਲਾਲਾ ਭਾਈ। ਲੋ ਜੀ, ਲਾਲੀ ਸ਼ਾਹੀ ਨੇ ਗੱਡੀ ਪਹੁੰਚਾ ਦਿੱਤੀ ਆ ਅੰਮ੍ਰਿਤਸਰ। ਹੁਣ ਥੋੜੀ ਦੇਰ ਤੱਕ ਸਾਰੇ ਵੀਰ ਭਰਾ ਦਰਸ਼ਨ ਕਰਨ ਜਾਵਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਦੁਆਰਾ, ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਲੋ ਜੀ, ਬਾਈ ਕੋ ਯਾਰ ਖੋਲਦਾ ਨਹੀਂ ਪਿਆ ਦਰਵਾਜ਼ਾ। ਲਾਲੀ ਕੀ ਲਾਇਆ ਰਾਈ ਭਰਾ, ਖੋਲਦਾ ਹੀ ਨਹੀਂ ਇਹ, ਉਹਨੂੰ ਖੋਲ।
ਉਤਰਨ ਲੱਗੇ ਆ ਗੱਡੀ ਤੋਂ ਬਾਹਰ।
ਆਏ ਓਏ। ਲੋ ਜੀ, ਨਾ ਤਾਂ ਖਾਂਦੇ ਕੁਰਕੁਰੇ।
ਆ ਰਹੇ ਆ।
ਲੋ ਜੀ, ਪਹੁੰਚ ਚੁੱਕੇ ਆ। ਚੱਲਦੇ ਹਾਂ। ਗੱਡੀ ਆਪਣੀ ਯਾਰ ਇੱਥੇ ਲਾਤੀ ਆਪਾਂ ਪਾਰਕਿੰਗ 'ਚ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਆ। ਆ ਦੇਖੋ ਤੋੜ ਦੀ। ਆਪਾਂ ਪਹੁੰਚ ਚੁੱਕੇ ਆ ਸ਼ਹੀਦਾਂ ਸਾਹਿਬ ਤੇ ਦੇਖੋ ਯਾਰ, ਹਰ ਸੰਡੇ ਚੁਪਹਿਰਾ ਲੱਗਦਾ ਵਾ ਤੇ ਗੱਡੀਆਂ ਦੀ ਲਾਈਨ ਦੇਖੋ ਯਾਰ ਕਿੰਨੀ ਤੋੜ ਚੋੜ ਹੀ ਸਾਰੀ। ਸੋ ਲਾਲੀ ਲਾਲੀ ਸ਼ਾਹੀ, ਤੁਸੀਂ ਕੀ ਖਾ ਰਹੇ ਹੋ? ਲਾਲੀ ਸ਼ਾਹੀ ਕੁਰਕੁਰੇ ਨੂੰ ਮੱਤ ਦੇ ਰਹੇ ਨੇ, ਸਵੇਰੇ ਸਵੇਰੇ ਕੁਰਕੁਰੇ ਖਾਈ ਜਾ ਰਹੇ ਨੇ। ਆ ਦੇਖੋ ਯਾਰ, ਤੋੜ ਹੀ ਲਾਈਨ ਲੱਗੀ ਹੋਈ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੁੰਦਾ। ਗੱਡੀਆਂ ਦੇਖੋ ਪੂਰੀਆਂ ਰੋਡ ਤੇ ਲੱਗੀਆਂ ਹੋਈਆਂ, ਇੰਨੀ ਸੰਗਤ ਹੁੰਦੀ ਹੈ ਚੁਪਹਿਰੇ ਤੇ, ਬਹੁਤ ਜ਼ਿਆਦਾ ਰਸ਼ ਹੈਗਾ ਸੰਗਤਾਂ ਦਾ।
ਬਹੁਤ ਜ਼ਿਆਦਾ ਇਕੱਠ ਹੈਗਾ। ਰਾਮਗੜੀਆ ਚੌਂਕ ਹੈਗਾ ਮੇਨ ਆ, ਮੇਨ ਚੌਂਕ ਹੈਗਾ ਵਾ ਸ਼ਹੀਦਾਂ ਸਾਹਿਬ ਦਾ ਰਾਮਗੜੀਆ ਗੇਟ। ਇਹਦੇ ਨਾਲ ਹੀ ਠੰਡੇ ਵਾਲਾ ਚੌਂਕ ਆ ਤੇ ਉੱਧਰ ਸ਼ਹੀਦਾਂ ਸਾਹਿਬ ਦਰਸ਼ਨ ਮੇਲੇ ਕਰਨ ਜਾਂਦੇ ਆ। ਕੁਛ ਨੇ। ਸੋ ਲਾਲੀ ਸ਼ਾਹੀ, how you feel right now you come to here to ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ? ਸੋ ਬਾਕੀ ਵੀ ਸਾਰੇ ਲਾਲੀ ਸਾਹਿਬ ਦੇ ਨਾਲ ਜਿੰਨੇ ਵੀ ਵੀਰ ਕੰਮ ਕਰਦੇ ਉਹ ਵੀ ਆਏ ਹੋਏ ਨੇ। ਸੋ ਚੱਲਦੇ ਆ। ਸੋ ਇੱਧਰ ਛਬੀਲ ਲੱਗੀ ਹੋਈ ਹੈ, ਸੰਗਤਾਂ ਸੇਵਾ ਕਰਦੇ ਪਏ ਨੇ ਛਬੀਲ 'ਚ। ਸੋ ਇੱਧਰ ਦੇਖੋ ਯਾਰ ਕਿੰਨਾ ਇਕੱਠ ਆ ਸਾਡੇ ਸੰਗਤ ਦਾ, ਦੇਖੋ ਠਾਠਾਂ ਮਾਰਦੀ ਸੰਗਤ। ਸੋ ਦੇਖੋ ਸੰਗਤਾਂ ਲਈ ਪੁਲਿਸ ਦਾ ਵੀ ਪੂਰਾ ਇੰਤਜ਼ਾਮ ਕੀਤਾ ਠੰਡੇ ਵਾਲਾ, ਠੀਕ ਆ, ਨਾਲ ਹੀ ਸ਼ਹੀਦਾਂ ਸਾਹਿਬ ਗੁਰਦੁਆਰਾ ਹੈ। ਸੋ ਦੇਖੋ ਇੱਧਰੋਂ ਵੀ ਰਸਤੇ ਸਾਰੇ ਬੰਦ ਕੀਤੇ, ਇੰਨੀ ਸੰਗਤ ਹੁੰਦੀ। ਸੋ ਲੋ ਜੀ, ਇੱਥੇ ਟੈਬਲੇਟ ਵਗੈਰਾ ਵੀ ਹੈਗੀਆਂ ਨੇ। ਸੋ ਲੋ ਜੀ, ਲਾਲੀ ਨੇ ਲੈ ਲਈ ਟੈਬਲੇਟ। ਸੰਗਤਾਂ ਲਈ ਸਾਰੀ ਸਹੂਲਤ ਦਿੱਤੀ ਹੋਈ ਹੈ ਸ਼ਹੀਦਾਂ ਸਾਹਿਬ ਗੁਰਦੁਆਰੇ। ਸੋ ਲਾਲੀ ਸ਼ਾਹੀ, ਤੁਸੀਂ ਟੈਬਲੇਟ ਲੈ ਲਈ ਆ, ਕਿੱਦਾਂ ਦਾ ਫੀਲ ਕਰਦਾ?
ਹਾਂ ਫੀਲਮ।
ਓ ਯਾਰ ਸੰਗਤਾਂ ਦਾ ਕਿੰਨਾ ਇਕੱਠ ਆ, ਕਿੰਨੀ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਈਆਂ ਹੋਈਆਂ ਨੇ। ਦੇਖੋ ਪੂਰੀ ਸੰਗਤ ਦਾ ਭੀੜ ਦੇਖੋ ਕਿੰਨੀ ਜ਼ਿਆਦਾ ਸੇਵਾ ਕਰ ਰਹੀਆਂ ਨਾਲ, ਕਿੰਨੀਆਂ ਸੰਗਤਾਂ ਦੂਰੋਂ ਦੂਰ ਦੇ ਦਰਸ਼ਨ ਕਰਨ ਆਈਆਂ ਹੋਈਆਂ।
ਗੁਰਦਾਸ ਜੀ ਦਾ ਹੈ, ਜੈਸੇ ਏਕ ਚੀਟੀ ਪਾਛੈ ਕੋਟ ਚੀਟੀ
ਯਾਰ ਸੰਗਤਾਂ ਦਾ ਇਕੱਠ ਕਿੰਨਾ ਵਾ। ਲੋ ਜੀ, ਜੋੜੇ ਕਰਾਉਣ ਲੱਗੇ ਜਮਾ, ਲਾਉਂਦੇ ਨੇ ਸਾਰੇ ਜੋੜੇ ਜਮਾ ਕਰਾ ਰਹੇ ਆ। ਸਹੀ ਸੰਗਤ ਕਿੰਨੀ ਹੈ ਯਾਰ।
ਸਿੱਖ ਕੌਮ ਆ ਖਾਲਸਾ, ਇਹ ਦੁਨੀਆ ਵਿੱਚ।
ਲੋ ਜੀ, ਸਾਡੇ ਪਾਪਾ ਜੀ ਲੰਮੇ ਸਮੇਂ ਤੋਂ ਸੇਵਾ ਕਰਦੇ ਪਏ ਨੇ। ਸਤਿ ਸ਼੍ਰੀ ਅਕਾਲ ਬੁਲਾ ਰਹੇ।
ਤੇਰੇ ਘਰ ਹੈ ਕੌਣ ਬੰਦਾ ਕੋਈ ਬੰਦਾ ਨਹੀਂ।
ਸਤਿ ਸ਼੍ਰੀ ਅਕਾਲ ਕਹਿ ਰਹੇ ਤੂੰ।
ਸਾਡੀ ਕਿੱਥੇ ਬੰਦਾ ਬੰਦਾ ਕੋਈ ਨਹੀਂ। ਸਾਡੀ ਦਾ
ਉਹ ਵਿਖੇ ਵਿਖੇ ਗਿਆ, ਕਹਿ ਰਹੇ ਸੀ
ਹੈਗਾ ਬੰਦਾ ਬੰਦਾ ਨਹੀਂ ਹੈ ਸਾਰੀ ਦਾ।
ਕਹਿ ਤੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਹਿ ਵੀ।
ਮੈਂ ਕਹਿੰਦਾ ਸਾਰੀ ਦਾ ਨੂੰ ਬੰਦਾ ਦੇਖੇ ਕੋਈ
ਉਹ ਕਹਿ, ਉਹ ਵੇਖ ਦੇਗਾ। ਕਹਿ ਕਹਿ ਰਹੇ ਕਹਿ ਰਹੇ ਕਿ ਸਤਿ ਸ਼੍ਰੀ ਏਦਾਂ ਕਹਿ ਰਹੇ ਸਤਿ ਸ਼੍ਰੀ ਅਕਾਲ।
ਇਹ ਭਾਈ ਹਿੰਦੂ ਸਿੱਖ ਹੈ।
ਨਹੀਂ ਨਹੀਂ, ਕਹਿ ਵੀ ਸਤਿ ਸ਼੍ਰੀ ਅਕਾਲ ਕਹਿ ਰਹੇ, ਜਾਂ ਕਹਿ ਰਹੇ ਵੀ ਉਹ ਵੇਖ ਦੇਗਾ।
ਬੰਦਾ ਵਧੀਆ ਨਹੀਂ ਕੋਈ ਬੰਦਾ ਵਿਖਾ ਬੰਦਾ।
ਤੂੰ ਪਹਿਲਾਂ ਕਹਿ ਸਤਿ ਸ਼੍ਰੀ ਅਕਾਲ ਕਹਿ ਕਹਿ।
ਸਤਿ ਸ਼੍ਰੀ ਅਕਾਲ ਜੀ।
ਭਾਗੀ ਹੈ।
ਸਤਿਗੁਰ ਸਿੱਖ ਕਾ ਹਲਕ ਭਲਕ ਸਵਾਰੈ।
ਨਾਨਕ ਸਤਿਗੁਰ ਸਿੱਖ ਕੋ ਜੀਅ ਨਾਲ ਸਮਾਰੈ।
ਗੁਰ ਕੈ ਗ੍ਰਹਿ ਸੇਵਕ ਜੋ ਰਹੈ।
ਗੁਰ ਕੀ ਆਗਿਆ ਮਨ ਮਹਿ ਸਹੈ।
ਆਪਸ ਕੋ ਕਰ ਕਛ।
ਨਾਨਕ ਐਸਾ ਗੁਰ ਬੜ ਭਾਗੀ ਪਾਈਐ।
ਸਫਲ ਦਰਸ਼ਨ ਪੇਖਤ ਪੁਨੀਤ।
ਹਰ ਸਤ ਚਰਨ ਗਤ ਨਿਰਮਲ ਰੀਤ।
ਪੇਖਤ ਸੰਗ ਰਾਮ ਗੁਣ ਰਵੇ।
ਪਾਰ ਬ੍ਰਹਮ ਕੀ ਦਰਗਾਹ ਗਵੇ।
ਸੁਣ ਕਰ ਬਚਨ ਕਰਨ ਆਗਾਨੇ, ਬੋਲ ਨ ਪਹੁੰਚਤ ਪ੍ਰਾਨੀ।
ਮਨ ਅਗਮ ਅਗੋਚਰ ਪ੍ਰਭ ਨਿਰਬਾਣੀ।
ਨਿਰਾਹਾਰ ਨਿਰਵੈਰ ਸੁਖਦਾਈ।
ਤਾ ਕੀ ਕੀਮਤ ਕਿਨੈ ਨ ਪਾਈ।
ਅਣਖ ਭਗਤ ਬੰਧਨ ਨਿਤ ਕਰੈ। ਮੋਹ ਮਾਇਆ ਕੈ ਸੰਗ ਨ ਲੇਪੈ।
ਮਨ ਮਹਿ ਰਾਖੈ ਹਰ ਹਰ ਏਕ।
ਅੰਧਕਾਰ ਦੀਪਕ ਪਰਗਾਸੇ।
ਨਾਨਕ ਪਰਮ ਮੋਹ ਦੁਖ ਤਹ ਤੇ ਨਾਸੇ।
ਤਪਤ ਮਾਹੇ ਠਾਂਡ ਵਰਤਾਏ।
ਆਨੰਦ ਭਇਆ ਦੁਖ ਨਾਠੇ ਪਾ।
ਸਰੂਪੀ ਜੋ ਸਭ ਸਮਾਵੈ।
ਮੈਂ ਕਿਸੇ ਭੂਪ ਕਵਨ ਤ੍ਰਿਪਤਾਵੈ।
ਗਰਭ ਰਾਵਣ ਕਰਨੇ ਹਾਰ।
ਨਾਨਕ ਕਰਤੇ ਕਾ ਨਾਹੀ ਸਮਾਇ।
ਜਬ ਆਪਣੀ ਸੋਭਾ ਆਪਣ ਸੰਗ ਬਣਾਈ।
ਸਭ ਕਵਨ ਮਾਈ ਬਾਪ ਮਿੱਤਰ ਸੁਤ ਭਾਈ।
ਜਬ ਸਤ ਕਰਾਇਆ ਆਪੇ ਪਰਵੀਨ।
ਮੈਂ ਵੇਦ ਕਤੇਬ ਕਹਾਂ ਕੋ ਚੀਨ।
ਜਬ ਆਪਣੇ ਆਪ ਆਪ ਉਰ ਧਾਰੈ।
ਤੋ ਸਗਨ ਅਪਸਗਨ ਕਹਾਂ ਵਿਚਾਰੈ।
ਜੈ ਆਪਣੀ ਉੱਚ ਆਪਣੇ ਆਪ ਡੇਰਾ।
ਮੈਂ ਕੌਣ ਠਾਕੁਰ
ਸੰਗਤਾਂ ਚਾਹ ਛਕ ਰਹੀਆਂ। ਹਾਂਜੀ ਠੇਕੇਦਾਰ ਸਾਹਿਬ, ਚਾਹ ਦਾ ਪ੍ਰਸ਼ਾਦ।
ਪੂਰੀ ਚਾਹ ਬਣਾਈ ਆ ਕਿਤੇ ਮੈਂ ਕਿਹਾ ਪੁੱਛੋ।
ਗੁਣ ਕਾ ਨਾਹੀ ਪਰਵੇਸ਼।
ਜੈ ਹੀ ਜੈ ਹੀ ਟੇਕ ਭਗਵੰਤਾ।
ਮੈਂ ਕੌਣ ਅਚਿੰਤ ਕਿਸ ਲਾਗੈ ਚਿੰਤਾ।
ਜੈ ਆਪਣੇ ਆਪ ਆਪ ਹਥਿਆਰਾ।
ਮੈਂ ਕੌਣ ਕਥੈ ਕੌਣ ਸੁਣਨੇ ਹਾਰਾ।
ਬਹੁ ਬੇਅੰਤ ਉੱਚ ਤੇ ਉੱਚਾ।
ਨਾਨਕ ਆਪਸ ਕੋ ਆਪੇ ਪਹੁੰਚਾ।
ਜੈ ਆਪ ਜੋ ਪਰਪੰਚ ਆਕਾਰ।
ਇਉ ਗੁਣ ਮੈਂ ਕੀਨੋ ਵਿਸਾਰ।
ਬਾਪ ਬੁੱਢਾ ਪਈ ਕਹਾਵਤ।
ਕੋ ਨਰਕ ਕੋ ਸੁਰਗ ਮਚਾਵਤ।
ਆ ਜਾਲ ਮਾਇਆ ਜੰਜਾਲ।
ਤੋ ਮੈਂ ਮੋਹ ਪਰਮ ਪੈ ਭਾਰ।
ਦੁਖ ਸੁਖ ਮਾਨ ਅਪਮਾਨ।
ਅਨੇਕ ਪ੍ਰਕਾਰ ਕੀਓ ਬਖਿਆਨ।
ਆਪਣ ਖੇਲ ਆਪ ਕਰ ਦੇਖੈ।
ਖੇਲ ਸੰਕੋਚੈ ਤੋ ਨਾਨਕ ਏਕੈ।
ਜੈ ਭਗਤ ਭਗਤ।
ਤੇ ਗਰਮੀ ਵੀ ਬਹੁਤ ਜ਼ਿਆਦਾ ਵਾ ਤੇ ਪੂਰੀ ਗਰਮੀ ਦੇ ਵਿੱਚ ਸਾਰੀ ਸੰਗਤਾਂ ਚੌਪਹਿਰਾ ਸਾਹਿਬ ਕੱਟਦੀਆਂ ਪਈਆਂ ਨੇ। ਤੇ ਬਾਕੀ ਆ ਵੀਰ ਹੁਣ ਆ ਲਾਲੀ।
ਇਹਨਾਂ ਨੂੰ ਖੁੱਲ੍ਹਾ ਚਲਾ ਗਿਆ। ਚਲੋ।
ਲੋ ਜੀ, ਦਰਸ਼ਨ ਮੇਲੇ ਕਰ ਲਏ, ਹੁਣ ਜਾ ਰਹੇ ਆ ਵਾਪਸੀ। ਤੇ ਲਾਲੀ ਵਿਚਾਰਾ ਥੱਕ ਗਿਆ ਗਰਮੀ ਦੇ ਕਾਰਨ। ਤੇ ਜੋੜੇ ਲਈ ਇਹਦੇ ਗੱਡੀ 'ਚ ਬਈਏ ਜਾ ਕੇ। ਜਦੋਂ ਆਪਾਂ ਸਵੇਰੇ ਆਏ ਸੀ ਕਿੰਨੀ ਸੰਗਤ ਸੀ, ਹੁਣ ਆਪਾਂ ਵਾਪਸੀ ਜਾ ਰਹੇ ਆ ਤੇ ਸੰਗਤ ਘਟ ਗਈ ਆ, ਚੁਪਹਿਰਾ ਕੱਟ ਕੇ ਚੱਲ ਗਏ ਆ ਨੇ ਆਪਣੇ ਆਪਣੇ ਘਰਾਂ ਨੂੰ। ਸੋ ਆਪਾਂ ਵੀ ਹੁਣ ਜਾ ਰਹੇ ਆ ਵਾਪਸੀ ਆਪਣੇ ਘਰ। ਸੋ ਗੱਡੀ ਵੱਲ ਜਾਂਦੇ ਆ ਜਿੱਥੇ ਆਪਣੀ ਗੱਡੀ ਲਾਈ ਵਾਲੇ ਆਪਣੀ ਡਿਊਟੀ ਨਿਭਾ ਰਹੇ ਨੇ। ਦੇਖੋ ਸੰਗਤਾਂ ਨੂੰ ਕਿੱਦਾਂ ਲੈ ਪਸੀਨੇ ਨਾਲ ਦੇਖੋ ਕੀ ਹਾਲ ਹੋ ਗਿਆ, ਇੰਨੀ ਕੁ ਜ਼ਿਆਦਾ ਗਰਮੀ ਲੱਗਣ ਦੀ ਸੀ ਨਾ। ਐਂਡ ਵੇਖ ਲਓ ਸੰਗਤ ਗਰਮੀ ਦੇ ਵਿੱਚ ਹੀ ਏਦਾਂ ਬਾਹਰ ਬੈਠ ਕੇ ਵੀ ਚੁਪਹਿਰਾ ਉਹ ਜ- ਅਹ ਚੁਪਹਿਰੇ ਦੀ ਹਾਜ਼ਰੀ ਭਰਦੀ ਪਈ। ਗੱਡੀ ਕਿੱਥੇ ਆ?
ਗੱਡੀ ਅੱਗੇ ਲੱਗੀ ਆ, ਉਹ ਲੱਗੇ ਉਹ ਲੱਗੇ।
ਗੱਡੀ ਬਹੁਤ ਦੂਰ ਲਾਈ। ਉਹ ਜਾ ਕੇ ਗੱਡੀ 'ਚ ਬਹਿੰਦੇ ਆ, ਉਸ ਤੋਂ ਬਾਅਦ ਰਸਤੇ 'ਚ ਪੀਵਾਂਗੇ ਕੋਈ ਠੰਡੀ ਠੰਡੀ ਚੀਜ਼, ਕਿਉਂਕਿ ਗਰਮੀ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਆ। ਆ ਸਾਡੀ ਵੇਟ ਕਰਦੇ ਪਏ, ਲੱਗਦਾ ਵੇਟ ਕਰ ਕਰਕੇ ਅੱਕ ਗਏ ਆ।
ਬਹੁਤ ਲੇਟ ਹੋ ਗਏ, ਬਹੁਤ ਲੇਟ ਹੋ ਗਏ ਆਪਾਂ।
ਉਹ ਭਰਾ। ਲੋ ਜੀ, ਬਹਿ ਗਏ ਆ ਵਾਪਸੀ ਦੇ ਚਾਲੇ ਪਾ ਲਿਆ। ਲਾਲੀ ਸ਼ਾਹੀ ਨੇ ਫੜ ਲਿਆ ਸਟੀਅਰਿੰਗ ਆਪਣਾ ਫੇਰ ਪਿੱਛੇ ਆ। ਭਰਾ ਹੋਣੀ ਨੂੰ ਭਰਾ ਬਹੁਤ ਵਿਚਾਰੇ ਬੈਠੇ ਰਹੇ, ਡੀਕਦੇ ਰਹੇ। ਲੋ ਜੀ, ਸਾਡੇ ਲਵਦੀਪ ਭਾਈ ਕਾਰਪੈਂਟਰ ਦਾ ਕੰਮ ਕਰਦੇ ਨੇ ਮੇਰਾ ਵੀਰ, ਠੀਕ ਆ।
ਮਾਮਾ ਕਿੰਨੇ ਹੋ ਗਏ ਬਣਾਉਣੀ ਆ।
ਤੇ ਆ ਬਾਕੀ ਨਾਲ ਸਾਰੇ ਸਾਡੇ ਵੀਰ ਭਰਾ ਵੀ ਕਰਦੇ ਨੇ। ਜੇ ਕਿਸੇ ਨੇ ਵੀ ਕੰਮ ਕੁਮ ਕਰਾਉਣਾ ਹੈ ਤੇ ਮੈਂ ਨੰਬਰ ਮੈਂਸ਼ਨ ਕਰ ਦਾਂਗਾ ਸਾਰਿਆਂ ਵੀਰ ਭਰਾਵਾਂ ਦਾ। ਤੇ ਮੇਨ ਜਿਹੜੇ ਠੇਕੇਦਾਰ ਆ ਇਹ ਆਹੀ ਆ ਸਾਡੇ ਲਵਦੀਪ ਭਾਜੀ।
ਆਹੋ।
ਸੋ ਇੱਕ ਵਾਰੀ ਜ਼ਰੂਰ ਇਹਨਾਂ ਨਾਲ ਸੰਪਰਕ ਕਰਿਓ, ਬੜੀ ਵਧੀਆ ਰਸੋਈ ਵਗੈਰਾ ਸਭ ਰੈਡੀ ਕਰ ਦਿੰਦੇ ਆ। ਲੋ ਜੀ, ਪੁਲ ਰੈਡੀ ਹੋ ਰਿਹਾ। ਪੁਲ ਦੇ ਕਾਰਨ ਵੇਖੋ ਟ੍ਰੈਫਿਕ ਕਿੰਨੀ ਹੋਈ ਪਈ ਆ। ਸਾਡੇ ਲਾਲੀ ਭਾਈ ਲਵ
ਪੰਗਾ ਪੈ ਜਾਂਦਾ ਜਣਾ ਖਣਾ ਹੀ ਆ ਕੇ।
ਆਏ ਵੱਡੇ ਨੇ ਮੈਸੇਜ ਆਉਂਦੇ ਆ ਤੇ ਮੈਸੇਜ
ਨਫ਼ਰਤ ਕੇ ਲਾਇਕ।
ਕੀ ਮਾਣ ਹੁੰਦਾ, ਆਪਾਂ ਤੇ ਫੇਰ ਦੋ ਹੀ।
ਬਟਾਲੇ ਵਾਲਾ ਜਾਣਾ ਕੀ ਭਾਈ?
ਭਾਈ ਫਿਰ ਥੱਲੇ ਨੂੰ ਕਰਿਓ।
ਹੋਰ ਨਾ ਦੱਸ।
ਲੋ ਜੀ, ਆਪਾਂ ਪੀਣ ਲੱਗੇ ਆ ਰੋ। ਮੇਰੇ ਪੰਜ ਗਲਾਸ ਬਣਾ ਲਈ ਤਾਂ ਇਹ ਗੱਡੀ ਮੇਰਾ ਭਰਾ। ਲੋ ਜੀ, ਸਾਡੇ ਲਵ ਦੀ ਭਾਈ ਸਾਰੇ ਵੀਰਾਂ ਨੂੰ ਤੇ ਬਾਈ ਬਣਾ ਲੱਗਾ ਘੈਂਟ। ਬਾਈ ਘੈਂਟ ਜੀ ਬਣਾਈ ਅੱਛਾ।
ਮੈਂ ਬਾਈ ਜੀ ਰੋਜ਼ ਇੰਡੀਅਨ ਯਾਦ ਹੀ ਕਰਾਂਗੇ।
ਲੋ ਜੀ ਬਾਈ ਰੋ, ਲੋ ਜੀ ਬਾਈ ਰੋ ਲਾਂਦਾ ਵਾ ਹੋਟਲ ਮੈਨੇਜਮੈਂਟ। ਆ ਵੇਖਿਆ ਨਾ ਗਲੋਬਲ ਦੇ ਬਿਲਕੁਲ ਬਾਹਰ। ਤੇ ਨਿੰਬੂ ਨਿੰਬੂ ਪਾ ਦੇ ਬਾਈ ਨੇ ਪੂਰੇ ਘੈਂਟ। ਕੀ ਨਾ ਇਹ ਆ ਬਾਈ ਹੁਣੀ ਜੰਮੂ ਤੋਂ ਆ। ਆ ਗਲੋਬਲ ਚ ਨਾ ਬਾਈ ਹੁਣੀ ਪੜ੍ਹਦੇ ਹੋ, ਪੜ੍ਹਦੇ ਕਿਹੜੀ ਕਲਾਸ ਪੜ੍ਹਦੇ? ਬੀ ਫਾਰਮੇਸੀ। ਬੀ ਫਾਰਮੇਸੀ ਤਿੰਨੋਂ ਬੀ ਫਾਰਮੇਸੀ ਕਰਦੇ ਪਏ ਨੇ ਬਾਈ ਹੁਣੀ। ਬੈਸਟ ਆਫ ਲੱਕ ਯਾਰ, ਘੈਂਟ। ਲੋ ਜੀ, ਰੋ ਆ ਗਈ ਬਾਈ ਦੀ ਘੈਂਟ।
Thank you ਯਾਰ।
ਆਪਣਾ ਕਹਿੰਦਾ ਵੀ ਉੱਥੇ ਗਿਆ ਹੁਣ ਪਾ ਦੇ ਹੀ ਚੜ ਤੇ।
ਉਹ ਚੈਨਲ ਦੋ ਇਹਨਾਂ ਨੂੰ, ਕਹਿੰਦੇ ਮੈਨੂੰ ਚੈਨਲ ਦੋ।
ਲੋ ਜੀ, ਰੋਡ ਤੇ ਬਾਈ ਨੇ ਵੇ ਪਤੀਲਾ ਲੋਤਾ ਰੋ ਰਾ ਬਿਲਕੁਲ ਘੈਂਟ ਰੋ, ਪੂਰੀ ਧੱਕ ਪਾ ਰਿਹਾ ਬਾਈ ਨੇ, ਪੂਰੀ ਐਂਡ ਰੋ ਬਣਾਈ ਯਾਰ। ਹੁਣ ਪੀਤੀ ਜਾਏਗੀ। ਇੱਕ ਗਲਾਸ, ਇੱਕ ਇੱਕ ਗਲਾਸ ਪੀ ਲਿਆ ਆਪਾਂ ਤੇ ਇੱਕ ਇੱਕ ਗਲਾਸ ਹੋਰ ਪੀ ਲੱਗੇ ਆਪਾਂ। ਪੂਰੀ ਧੱਕ ਪਾਉਂਦਿਆ। ਬਾਕੀ ਧੱਕ ਸਾਡੇ ਆ ਨਾਲ ਦੇ ਜਿੰਨੇ ਆਇਆ ਵੀ ਪਾ ਰਹੇ ਨੇ। ਪਾ ਰਹੇ ਕਿ ਨਹੀਂ ਪਾਉਂਦੇ ਬੜੇ ਬੱਬੇ। ਆ ਗਿਆ ਭਰਾ ਸਾਡਾ ਰੋ ਵਾਲਾ, ਘੈਂਟ ਰੋ ਬਣਾਉਂਦਿਆ। ਇੱਕ ਇੱਕ ਗਲਾਸ ਆਪਾਂ ਪੀ ਲਿਆ ਏ, ਦੂਜਾ ਦੂਜਾ ਫੇਰ ਆਪਾਂ ਪੀ ਲਿਆ ਇੱਕ ਇੱਕ ਹੋਰ। ਲੋ ਜੀ, ਬੜੀ ਘੈਂਟ ਰੋ ਆ। ਮੈਂ ਆਪਾਂ ਲੱਗੇ ਜੀ
ਇੱਧਰ ਨੂੰ ਕਰਿਓ ਭਾਵੇਂ ਇੱਧਰ ਨੂੰ ਕਰ ਲਓ।
ਕੀ ਆ ਪੈਟਰੋਲ ਪੰਪ ਤੇ ਲਾਲੀ ਸ਼ਾਹ ਤੇਲ ਪਵਾਉਣ ਲੱਗਾ। ਕਿੰਨੇ ਦਾ ਬੋਲਿਆ ਜੀ? ਗੱਡੀ 'ਚ ਤੇਲ ਫੁੱਲ ਹੋ ਰਿਹਾ। ਚੱਲ ਧੰਨ ਗੁਰੂ ਰਾਮਦਾਸ।
ਆ ਗਏ ਆ, ਆ ਗਏ ਬੰਦਾ।
ਲੋ ਜੀ, ਗੱਡੀ 'ਚ ਤੇਲ ਪਵਾ ਲਿਆ। ਸਭ ਤੋਂ ਪਹਿਲਾਂ ਹੁਣ ਕਵਲ ਵੀਰ ਨੂੰ ਲਾਣਾ ਵਾ। ਇਹਨੂੰ ਜਾ ਰਿਹਾ ਲਾਲੀ ਸ਼ਾਹ ਘਰ ਛੱਡਣ ਤੇ ਆ ਬਾਈ ਭਾਰਤ ਬਾਈ ਨੇ ਤੇ ਨਾਲ ਹੀ ਆ ਤੇ ਜੋਗੀ ਬਾਈ।
ਚੰਗਾ ਭਾਜੀ।
ਲੋ ਜੀ, ਕਵਲ ਵੀਰ ਦਾ ਆ ਗਿਆ ਘਰ, ਬਾਈ ਨੂੰ ਲਾ
ਕਿਉਂ ਕੰਮ ਮੇਰਾ।
ਜੁੜਵੇ ਜੇ।
ਚੱਲ ਚੰਗਾ ਬਾਈ, ਓਕੇ। ਲੋ ਜੀ, ਇੱਕ ਦੀ ਲਾਸ਼ ਇੱਕ ਹੋਰ ਬੰਦਾ ਚੱਲਿਆ। ਚੰਗਾ ਬਾਈ ਯਾਰ, ਓਕੇ।
Okay okay.
ਆਏ ਚਲੋ ਲਾਲੀ ਸ਼ਾਹੀ, ਗੱਡੀ ਪਾਓ ਪਿੱਛੇ ਨੂੰ ਤੇ ਚੱਲੀਏ। ਫਾਈਨਲੀ ਆਪਾਂ ਘਰ ਪਹੁੰਚ ਗਏ ਹਾਂ। ਬਾਕੀ ਜਿੰਨੇ ਵੀ ਨਾਲ ਵੀਰ ਗਏ ਸੀ, ਲਾਲੀ ਸ਼ਾਹੀ ਨੇ ਡਰੋਪ ਕਰਤਾ, ਉਹਨਾਂ ਨੂੰ ਛੱਡਤਾ ਵਾ।
ਘਰੋਂ ਘਰੀ ਲਾ ਆਏ ਆ।
ਸੋ ਹੁਣ ਸਾਰੇ ਘਰੋਂ ਘਰੀ ਲਾ ਆਇਆ ਲਾਲੀ ਬਾਦਸ਼ਾਹ। ਸੋ ਹੁਣ ਆਪਾਂ ਵੀ ਜਾ ਰਹੇ ਹਾਂ ਆਪਣੇ ਘਰੇ। ਸੋ ਲਾਲੀ ਭਾਈ ਮੈਨੂੰ ਡਰੋਪ ਕਰਨ ਜਾ ਰਹੇ, ਲਵਦੀਪ ਜੀ। ਸੋ ਠੀਕ ਆ, ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਵਲੋਗ ਚੰਗਾ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਵਲੋਗ ਦੇ ਵਿੱਚ, ਤਬ ਤੱਕ ਲਈ ਬਾਏ।